ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fast news. Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਪੰਜਾਬ ਸਰਕਾਰ ਦੇ ਵੱਲੋਂ ਚਲਾਈ ਗਈ ਨਸ਼ਿਆਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਯੁੱਧ ਨਸ਼ਾ ਵਿਰੁੱਧ ਦੇ ਤਹਿਤ Bathinda ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। Bathinda ਦੇ ਥਾਣਾ ਸਦਰ ਦੀ ਪੁਲਿਸ ਪਾਰਟੀ ਨੇ ਪੰਜ ਸੌ ਪੰਜ ਗ੍ਰਾਮ ਹੈਰੋਇਨ ਸਮੇਤ ਇੱਕ ਨਸ਼ਾ ਤਸਕਰ ਔਰਤ ਨੂੰ ਕੀਤਾ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। hindustan fastnews ਦੀ ਖਾਸ ਰਿਪੋਰਟ।
ਜੀ, ਅ, ਮਾਨਯੋਗ ਸੀਐਮ ਸਾਹਿਬ ਪੰਜਾਬ, ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਅ, Bathinda range ਦੇ ਮਾਨਯੋਗ ਡੀਆਈ ਸਾਹਿਬ ਸ਼੍ਰੀ ਹਰਜੀਤ ਸਿੰਘ ਤੇ ਮਾਨਯੋਗ ਐਸਐਸਪੀ Bathinda ਸ਼੍ਰੀਮਤੀ ਅਮਨੀਤ ਕੌਂਡਲ ਆਈਪੀਐਸ, ਉਹਨਾਂ ਅ, ਵੱਲੋਂ ਜੋ ਨਸ਼ਿਆਂ ਦੇ ਖਿਲਾਫ ਇੱਕ ਸਲੋਗਨ ਜੋ ਹੈ ਅ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿਹੜੀ ਹੈਗੀ ਹੈ ਨਸ਼ਾ ਸਮਗਲਰਾਂ ਨੂੰ, ਪੈਡਲਰਾਂ ਨੂੰ, ਸਪਲਾਇਰ ਨੂੰ ਬੜੀ ਜਿਹੜੀ ਪਹਿਲਾਂ ਹੀ ਭਾਜੜ ਪਾਈ ਹੋਈ ਹੈ, ਉਸੇ ਹੀ ਲੜੀ ਦੇ ਵਿੱਚ Bathinda ਪੁਲਿਸ ਨੂੰ, ਥਾਣਾ ਸਦਰ ਪੁਲਿਸ Bathinda ਨੂੰ ਅਹ, ਜਿਹੜੀ ਹੈਗੀ ਹੈ ਬਹੁਤ ਭਾਰੀ ਅਹ, ਸਫਲਤਾ ਉਸ ਸਮੇਂ ਮਿਲੀ ਜਦੋਂ ਅਹ, ਸਾਡੀ ਥਾਣਾ ਸਦਰ Bathinda ਦੀ ਪੁਲਿਸ ਪਾਰਟੀ ਅਹ, ਜਿਹੜਾ ਜਿਹਨੂੰ ਲੀਡ ਕਰ ਰਿਹਾ ਸੀ ਏਐਸਆਈ ਜਗਜੀਤ ਸਿੰਘ, ਤੇ ਉਹ ਜਿਹੜਾ ਅਹ, ਜਾ ਰਿਹਾ ਸੀ ਪਿੰਡ ਬੀੜ ਤਲਾਬ ਤੋਂ ਨਰੂਆਣਾ ਸਾਈਡ ਨੂੰ ਰੋਡ ਤੇ ਜਾ ਰਿਹਾ ਸੀ, ਤਾਂ ਅੱਗੋਂ ਇੱਕ ਮੋਟਰਸਾਈਕਲ ਆਇਆ, ਤਾਂ ਜਿਹੜਾ ਪੁਲਿਸ ਪਾਰਟੀ ਨੂੰ ਦੇਖ ਕੇ ਇੱਕਦਮ ਮੋਟਰਸਾਈਕਲ ਰੋਕ ਕੇ ਭੱਜਣ ਲੱਗਿਆ, ਜਿਹਦੇ ਪਿੱਛੇ ਇੱਕ ਲੇਡੀ ਔਰਤ ਬੈਠੀ ਸੀ ਜਿਹਦਾ ਨਾਂ ਜਿਹੜਾ ਹੈਗਾ ਅਹ, ਮਨਜੀਤ ਕੌਰ, ਸੌਰੀ, ਉਸ ਦਾ ਨਾਂ ਗੁਰਦੀਪ ਕੌਰ ਦੀਪੋ, ਪਤਨੀ ਅਹ, ਛਿੰਦਰ ਸਿੰਘ, ਵਾਸੀ ਬੀੜ ਤਲਾਬ ਬਸਤੀ ਨੰਬਰ ਤਿੰਨ, ਤੇ ਇੱਕ ਉਹਦਾ ਲੜਕਾ ਸੀ ਜਿਹੜਾ ਮਨਜੀਤ ਸਿੰਘ ਪੁੱਤਰ ਛਿੰਦਰ ਸਿੰਘ। ਜਦੋਂ ਰੋਕਿਆ, ਅੱਗੋਂ ਸਾਹਮਣੇ ਪੁਲਿਸ ਨੂੰ ਦੇਖ ਕੇ ਇੱਕਦਮ ਮੋਟਰਸਾਈਕਲ ਰੋਕ ਕੇ ਜਿਹੜਾ ਹੈਗਾ ਪਿੰਡ ਦੇ ਨਾਲ ਹੀ ਤੇ ਉਹ ਮੋਟਰਸਾਈਕਲ ਛੱਡ ਕੇ ਤੇ ਭੱਜ ਗਿਆ। ਲੇਡੀ ਨੂੰ ਮੌਕੇ ਤੇ ਫੜ ਲਿਆ, ਜਿਹਦੇ ਕੋਲੋਂ ਪੁਲਿਸ ਨੂੰ ਜਿਹੜੀ ਹੈਗੀ ਹੈ ਅੱਧਾ ਕਿਲੋ ਹੈਰੋਇਨ ਜਿਹੜੀ ਹੈਗੀ ਹੈ ਉਹ ਰਿਕਵਰ ਹੋਈ ਹੈ। ਤੇ ਇਹ ਜਿਹੜਾ ਇਹਦੀ ਵੀ ਬਹੁਤ ਤਲਾਸ਼ ਕੀਤੀ ਮਨਜੀਤ ਸਿੰਘ ਦੀ ਵੀ, ਇਹ ਜਿਹੜਾ ਹੈਗਾ ਪਿੰਡ ਨੇੜੇ ਹੋਣ ਕਰਕੇ ਤੇ ਕਾਫੀ ਜਿਹੜਾ ਹੈਗਾ ਸੜਕ ਦੇ ਨਾਲ ਜਿਹੜਾ ਬੀੜ ਤੇ ਸਰ ਹੋਣ ਕਰਕੇ, ਇਹ ਨਾਲ ਦੀ ਪੈ ਕੇ ਪਿੰਡ ਨਾਲ ਹੀ ਹੋਣ ਕਰਕੇ ਤੇ ਉਧਰ ਇਹ ਭੱਜਣ 'ਚ ਸਫਲ ਹੋ ਗਿਆ। ਇਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਇਹਦੇ ਸੰਬੰਧਿਤ ਜਿਹੜਾ ਮੁਕੱਦਮਾ ਨੰਬਰ ਦੋ ਸੌ ਤੇਈ ਅ, ਥਾਣਾ ਸਦਰ ਵਿੱਚ ਮਿਤੀ ਦੋ ਦਸ ਦੋ ਹਜ਼ਾਰ ਪੱਚੀ ਅਧੀਨ ਧਾਰਾ ਇੱਕੀ ਸੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਸਦਰ Bathinda 'ਚ ਦੋਨਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੋ ਗਿਆ।